Max 24 Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਰਹਿਣ। ਆਮ ਆਦਮੀ ਪਾਰਟੀ ਦੇ ਹਲਕਾ ਤਰਨਤਾਰਨ ਦੇ ਸਮੂਹ ਲੀਡਰਸ਼ਿਪ ਅਤੇ ਵਰਕਰਾਂ ਅਤੇ 70 ਸਰਪੰਚਾਂ ਅਤੇ ਐਡਵੋਕੇਟ ਕੋਮਲਪ੍ਰੀਤ ਸਿੰਘ ਦੇ ਹੱਕ ਦੇ ਵਿੱਚ ਆਈਆਂ। ਮੁੱਖ ਮੰਤਰੀ ਭਗਵੰਤ ਮਾਨ ਅਤੇ ਅਰਵਿੰਦ ਕੇਜਰੀਵਾਲ ਤੋਂ ਮੰਗ ਕੀਤੀ ਗਈ ਕਿ ਟਿਕਟ ਕੋਮਲਪ੍ਰੀਤ ਸਿੰਘ ਨੂੰ ਹਲਕਾ ਤਰਨਤਾਰਨ ਤੋਂ ਦਿੱਤੀ ਜਾਵੇ। ਵਿਧਾਨ ਸਭਾ ਹਲਕਾ ਤਰਨਤਾਰਨ ਤੋਂ ਡਾਕਟਰ ਕਸ਼ਮੀਰ ਸਿੰਘ ਸੋਹਲ ਵਿਧਾਇਕ ਦੀ ਅਚਾਨਕ ਦੇਹਾਂਤ ਹੋ ਜਾਣ ਕਾਰਨ ਇਹ ਸੀਟ ਖਾਲੀ ਹੋ ਗਈ। ਉੱਥੇ ਹੀ ਭਾਵੇਂ ਹਾਲੇ ਜ਼ਿਮਨੀ ਚੋਣ ਬਾਰੇ ਕੋਈ ਵੀ ਤਰੀਕ ਦਾ ਐਲਾਨ ਨਹੀਂ ਕੀਤਾ ਗਿਆ, ਉੱਥੇ ਸਿਆਸੀ ਪਾਰਟੀਆਂ ਦੇ ਆਗੂਆਂ ਦੇ ਵੱਲੋਂ ਆਪੋ ਆਪਣੀਆਂ ਪਾਰਟੀਆਂ ਦੇ ਵਿੱਚ ਟਿਕਟ ਲੈਣ ਵਾਸਤੇ ਦਿੱਲੀ ਜਾਂ ਚੰਡੀਗੜ੍ਹ ਅਤੇ ਹਾਈ ਕਮਾਂਡ ਆਗੂਆਂ ਨੂੰ ਮਿਲਣਾ ਸ਼ੁਰੂ ਹੋ ਗਿਆ ਹੈ। ਇਸੇ ਤਰ੍ਹਾਂ ਅੱਜ ਤਰਨਤਾਰਨ ਦੇ ਆਮ ਆਦਮੀ ਪਾਰਟੀ ਦੀ ਸਮੂਹ ਲੀਡਰਸ਼ਿਪ ਅਤੇ 70 ਸਰਪੰਚਾਂ, ਚੇਅਰਮੈਨਾਂ ਅਤੇ ਤਰਨਤਾਰਨ ਸ਼ਹਿਰ ਦੇ 8 ਦੇ ਕਰੀਬ ਕੌਂਸਲਰਾਂ ਦੇ ਵੱਲੋਂ ਪੀਏ ਐਡਵੋਕੇਟ ਕੋਮਲਪ੍ਰੀਤ ਸਿੰਘ ਦੇ ਹੱਕ ਦੇ ਵਿੱਚ ਆ ਕੇ ਮੁੱਖ ਮੰਤਰੀ ਭਗਵੰਤ ਮਾਨ ਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਤੋਂ ਮੰਗ ਕੀਤੀ ਗਈ ਹੈ ਤੇ ਹਲਕਾ ਤਰਨਤਾਰਨ ਤੋਂ ਵਿਧਾਨ ਸਭਾ ਦੀ ਟਿਕਟ ਕੋਮਲਪ੍ਰੀਤ ਸਿੰਘ ਨੂੰ ਦਿੱਤੀ ਜਾਵੇ, ਜੋ ਇੱਕ ਨੌਜਵਾਨ ਪੜ੍ਹੇ ਲਿਖੇ ਹੋਣ ਤੇ ਅਤੇ ਡਾਕਟਰ ਕਸ਼ਮੀਰ ਸਿੰਘ ਸੋਹਲ ਦੇ ਸਕੇ ਭਾਂਜੇ ਅਤੇ ਲੰਬੇ ਸਮੇਂ ਤੋਂ ਡਾਕਟਰ ਕਸ਼ਮੀਰ ਸਿੰਘ ਸੋਹਲ ਦੇ ਨਾਲ ਪੀਏ ਦੇ ਰੂਪ ਦੇ ਵਿੱਚ ਸੇਵਾ ਕਰਦੇ ਆ ਰਹੇ ਸਨ। ਰਾਜਵੀਰ ਕੌਰ, ਹਲਕਾ ਤਰਨਤਾਰਨ ਦੀ ਕੋਆਰਡੀਨੇਟਰ ਨੇ ਦੱਸਿਆ ਕਿ ਹਲਕਾ ਤਰਨਤਾਰਨ ਦੇ ਡਾਕਟਰ ਕਸ਼ਮੀਰ ਸਿੰਘ ਸੋਹਲ ਵਿਧਾਇਕ ਦਾ ਪਿਛਲੇ ਦਿਨੀ ਅਚਾਨਕ ਦੇਹਾਂਤ ਹੋਣ ਤੋਂ ਬਾਅਦ ਇਹ ਸੀਟ ਖਾਲੀ ਹੋ ਗਈ। ਹੁਣ ਜ਼ਿਮਨੀ ਚੋਣ ਹੋਣ ਜਾ ਰਹੀ ਹੈ, ਭਾਵੇਂ ਤਰੀਕ ਦਾ ਐਲਾਨ ਨਹੀਂ ਕੀਤਾ ਗਿਆ। ਅਸੀਂ ਮੁੱਖ ਮੰਤਰੀ ਭਗਵੰਤ ਮਾਨ ਤੇ ਅਰਵਿੰਦ ਕੇਜਰੀਵਾਲ ਤੋਂ ਮੰਗ ਕਰਦੇ ਹਾਂ ਕਿ ਹਲਕਾ ਤਰਨਤਾਰਨ ਤੋਂ ਕੋਮਲਪ੍ਰੀਤ ਸਿੰਘ ਨੂੰ ਟਿਕਟ ਦਿੱਤੀ ਜਾਵੇ। ਹੁਣ ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਟਿਕਟ ਕਿਸ ਨੂੰ ਦਿੱਤੀ ਜਾਂਦੀ ਹੈ। ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ। ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਵੇਖੋ ਜੀ, ਸਾਡੇ ਪਿਛਲੇ ਸਮੇਂ ਦੇ ਵਿੱਚ ਡਾਕਟਰ ਸੋਹਲ ਜਿਹੜੇ ਆ, ਉਹ ਸਾਡੇ ਵਿੱਚ ਨਹੀਂ ਰਹੇ। ਉਹਨਾਂ ਦੇ ਜਾਣ ਕਾਰਨ ਜਿਹੜੀ ਸੀਟ ਆ, ਉਹ ਖਾਲੀ ਹੋ ਗਈ ਆ। ਉਸ ਦੇ ਤਹਿਤ ਪਿਛਲੇ ਸਮੇਂ 'ਚ 25 ਦਾਅਵੇਦਾਰੀਆਂ ਜਿਹੜੀਆਂ ਉਹ ਆਈਆਂ, ਜਿਹਦੇ ਵਿੱਚ ਸਾਡੇ ਕੋਮਲਪ੍ਰੀਤ ਜੀ ਨੇ ਜਿਹੜੀ ਦਾਅਵੇਦਾਰੀ ਅਸੀਂ ਠੋਕੀ ਆ। ਉਹਦੇ ਸਬੰਧ 'ਚ ਅੱਜ ਕੋਮਲਪ੍ਰੀਤ ਦੇ ਹੱਕ ਦੇ ਵਿੱਚ ਇੱਥੇ ਸਾਡੇ 200 ਦੇ ਲਾਗੇ ਛਾਗੇ ਜਿਹੜੇ ਵਲੰਟੀਅਰ ਆਮ ਪਾਰਟੀ ਦੇ ਇਕੱਠੇ ਹੋਏ, ਉਹਦੇ ਵਿੱਚ ਜਿਹੜੇ 70 ਦੇ ਲਾਗੇ ਛਾਗੇ ਉਹ ਸਰਪੰਚ ਸਾਹਿਬ, ਉਹਦੇ ਵਿੱਚ 10-12 ਜਿਹੜੇ ਆ ਐਮਸੀ, ਉਹਦੇ ਵਿੱਚ ਬਲਾਕ ਪ੍ਰਧਾਨ, ਸਾਰੇ ਸ਼ਾਮਲ ਹੋ ਕੇ ਤੇ ਅਸੀਂ ਆਪਣੀ ਪਾਰਟੀ ਦੇ ਸੁਪਰੀਮੋ ਨੂੰ ਤੇ ਨਾਲ ਹੀ ਮੁੱਖ ਮੰਤਰੀ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਇਹ ਜਿਹੜੀ ਸੀਟ ਆ, ਇਹਨਾਂ ਦੇ ਪਰਿਵਾਰ ਨੂੰ, ਡਾਕਟਰ ਸਾਹਿਬ ਦੇ ਪਰਿਵਾਰ ਨੂੰ ਦੇ ਕੇ ਨਵਾਜਿਆ ਜਾਵੇ। ਜਿਹੜੇ ਕੋਮਲਪ੍ਰੀਤ ਜਿਹੜੇ ਆ, ਉਹ ਐਡਵੋਕੇਟ ਵੀ ਨੇ, ਪੜ੍ਹੇ ਲਿਖੇ ਨੇ, ਉਹਨਾਂ ਦੇ ਪੀਏ ਵੀ ਰਹੇ ਨੇ, ਉਹਨਾਂ ਦੇ ਭਾਣਜੇ ਵੀ ਨੇ। ਅਸੀਂ ਉਹਨਾਂ ਦੇ ਹੱਕ ਦੇ ਵਿੱਚ ਅੱਜ ਦਾ ਜਿਹੜੀ ਆ ਮੀਟਿੰਗ ਜਿਹੜੀ ਉਹ ਕੀਤੀ ਹੈ।
ਜੇਕਰ ਟਿਕਟ ਨਹੀਂ ਮਿਲਦੀ,
ਵੇਖੋ ਜੀ, ਜੇ ਪਹਿਲੀ ਗੱਲ ਤੇ ਅਸੀਂ ਟਿਕਟ ਜਿਹੜੀ ਉਹ ਲੈਣੀ ਲੈਣੀ ਆ, ਕਿਉਂ ਅਸੀਂ ਦਾਅਵੇਦਾਰੀ ਆ, ਅਸੀਂ ਦਾਅਵੇਦਾਰ ਆ, ਕਿਉਂ ਪਿਛਲੇ ਸਮੇਂ ਦੇ ਵਿੱਚ 3 3.5 ਸਾਲ ਜਿਹੜੇ ਡਾਕਟਰ ਸਾਹਿਬ ਦੇ ਇਹ ਗੁਜ਼ਾਰੇ ਆ, ਉਹ ਤੋਂ ਬਾਅਦ ਜਿਹੜਾ 1.5 ਸਾਲ ਜਿਹੜਾ ਉਹ ਇਹਨਾਂ ਦਾ ਆ, ਇਹਨਾਂ ਦੇ ਪਰਿਵਾਰ ਦਾ, ਇਹ 1.5 ਸਾਲ ਇਹਨਾਂ ਨੂੰ ਦਿੱਤਾ ਜਾਵੇ। ਜੇਕਰ ਡਾਕਟਰ ਇਹਨਾਂ ਨੂੰ ਨਹੀਂ ਉਹ ਟਿਕਟ ਦਿੰਦੇ ਤੇ ਅਸੀਂ ਜੋ ਵੀ ਇਹ ਕੋਮਲਪ੍ਰੀਤ ਸਾਨੂੰ ਜਿੱਥੇ ਵੀ ਜਿਹਦੀ ਝੋਲੀ ਪਾਊਗਾ, ਜੋ ਵੀ ਆਖੂਗਾ, ਉਹ ਅਸੀਂ ਇਹਦੇ ਨਾਲ।
ਭਾਈ ਜੀ, ਵੇਖਣ ਚ ਅੱਜ ਤੁਹਾਡੀ ਮੀਟਿੰਗ ਹੋਈ ਇੱਥੇ ਮਹਿਲਾ ਬਿਲਡਿੰਗ ਤੁਹਾਡੀ ਵੀ ਹੋਈ ਹੈ।
ਹਾਂਜੀ।
ਇਸ ਸੰਬੰਧ ਚ ਕਰਾਈ ਗਈ ਤੁਹਾਡੀ ਮੀਟਿੰਗ?
ਹਾਂਜੀ ਸਰ, ਪਿਛਲੇ ਸਮੇਂ ਜਿਹੜੇ ਹੈਗੇ ਆ ਆਪਣੇ ਐਮਐਲਏ ਸਾਹਿਬ ਸਾਨੂੰ ਸਦੀਵੀ ਵਿਛੋੜਾ ਦੇ ਦੇ ਗਏ ਔਰ ਇਸੇ ਸਬੰਧ ਦੇ ਵਿੱਚ ਜਿਹੜਾ ਹੈਗਾ ਵਾ ਹੁਣ ਜਿਮਨੀ ਚੋਣਾਂ ਦਾ ਜਿਹੜਾ ਬਿਗਲ ਵੱਜ ਚੁੱਕਾ ਵਾ, ਤਾਂ ਇੱਥੇ ਪੰਚ, ਸਰਪੰਚ, ਐਮਸੀ ਅੱਜ ਇਸ ਮੀਟਿੰਗ ਵਿੱਚ ਸਭਨਾਂ ਨੇ ਸ਼ਿਰਕਤ ਕੀਤੀ ਆ ਕਿ ਹਾਈ ਕਮਾਂਡ ਤੋਂ ਇਹ ਡਿਮਾਂਡ ਕੀਤੀ ਆ ਕਿ ਜਿਹੜੀ ਟਿਕਟ ਆ ਉਹ ਡਾਕਟਰ ਸਾਹਿਬ ਦੇ ਭਾਣਜੇ ਜਿਹੜੇ ਹੈਗੇ ਪੀਏ ਸੀਗੇ ਕੋਮਲਪ੍ਰੀਤ ਸਿੰਘ, ਉਹਨਾਂ ਦੀ ਝੋਲੀ 'ਚ ਜਿਹੜੀ ਹਾਈ ਕਮਾਂਡ ਨੂੰ ਟਿਕਟ ਪਾਉਣੀ ਚਾਹੀਦੀ ਆ, ਕਿਉਂਕਿ ਗਰਾਊਂਡ ਲੈਵਲ 'ਤੇ ਵਿਚਰ ਚੁੱਕੇ ਆ ਤੇ ਔਰ ਸਾਰੀਆਂ ਪ੍ਰੋਬਲਮਸ ਲੋਕਾਂ ਦੀਆਂ ਜਾਣਦੇ ਆ ਔਰ ਉਹਨਾਂ ਨੂੰ ਇਸ ਚੀਜ਼ ਦਾ ਐਕਸਪੀਰੀਅੰਸ ਵੀ ਹੈ।
ਭਾਈ ਜੀ, ਵੇਖਣ ਚ ਆਇਆ ਵੀ ਜਿਹੜੀ ਟਿਕਟ ਹੈ ਅੱਜ।
ਨਹੀਂ ਸਰ, ਮੈਂ ਕੁਛ ਨਹੀਂ ਬੋਲਣਾ ਸਰ।
ਕਸ਼ਮੀਰ ਸਿੰਘ, ਪਿੰਡ ਗਹਿਰੀ।
ਅੱਛਾ, ਕੀ ਕਹਿਣਾ ਚਾਹੋਗੇ ਜਿਹੜੀ ਇਹ?
ਅਸੀਂ ਕੋਮਲਪ੍ਰੀਤ ਦੇ ਨਾਲ ਖੜ੍ਹੇ ਹਾਂ। ਇਹੋ ਚਾਹੁੰਦੇ ਹਾਂ ਵੀ ਉਮੀਦ ਰੱਖਦੇ ਹਾਂ ਵੀ ਕੋਮਲਪ੍ਰੀਤ ਨੂੰ ਟਿਕਟ ਮਿਲੇ। ਇਹਦੇ ਨਾਲ ਹੀ ਅਸੀਂ ਬਾਹਾਂ ਖੜ੍ਹੀਆਂ ਕਰਕੇ ਨਾਲ ਜੁੜਾਂਗੇ।
ਵੇਖਣ ਚ ਆਇਆ ਦਾਅਵੇਦਾਰ ਬੜੇ ਇੱਥੇ ਆ ਗਏ ਵਿੱਚ।
ਆ ਗਏ ਆ ਜੀ, ਭਾਵੇਂ ਕਿਤੇ ਵੀ ਕੋਈ ਵੀ ਆ ਗਿਆ, ਜਿੱਥੇ ਕੋਮਲਪ੍ਰੀਤ ਜਾਊਗਾ ਉੱਥੇ ਜਾਵਾਂਗੇ, ਨਾਲ ਜਾਵਾਂਗੇ।